ਸ਼ਹਿਰ ਮਾਲੇਰਕੋਟਲਾ ਵਿੱਚ ਚਾਰੋਂ ਪਾਸੇ ਈਦ ਦੀਆਂ ਧੂਮਾਂ ਦੇਖਣ ਨੂੰ ਮਿਲ ਰਹੀਆਂ ਹਨ। ਮਸਜਿਦਾਂ ਨੂੰ ਰੰਗ ਬਿਰੰਗੀਆਂ ਲਾਈਟਾਂ ਨਾਲ ਸਜਾਇਆ ਗਿਆ ਹੈ। ਵੱਡੀ ਈਦਗਾਹ ਦੇ ਨਾਲ-ਨਾਲ ਛੋਟੀ ਈਦਗਾਹ ਅਤੇ ਵੱਖ-ਵੱਖ ਮਸਜਿਦਾਂ ਵਿੱਚ ਈਦ ਉਲ ਫਿਤਰ ਦੀ ਨਮਾਜ਼ ਅਦਾ ਕੀਤੀ ਜਾਵੇਗੀ। ਜਾਣਕਾਰੀ ਦਿੰਦਿਆਂ ਛੋਟੀ ਈਦਗਾਹ ਮੈਨੇਜਮੈਂਟ ਕਮੇਟੀ ਦੇ ਮੈਂਬਰ ਮੁਹੰਮਦ ਆਸਿਫ ਨੇ ਦੱਸਿਆ ਕਿ ਮਾਲੇਰਕੋਟਲਾ ਦੀ ਛੋਟੀ ਈਦਗਾਹ ਵਿੱਚ ਈਦ ਉਲ ਫਿਤਰ ਦੀ ਨਮਾਜ਼ 8:45 ਤੇ ਅਦਾ ਕੀਤੀ ਜਾਵੇਗੀ।
ਮੁਹੰਮਦ ਆਸਿਫ।
ਹਾਂ, ਆਸਿਫ ਸਾਹਿਬ, ਅੱਜ ਆਪਾਂ ਉਰੇ ਛੋਟੀ ਈਦਗਾਹ ਦੇ ਵਿੱਚ ਖੜ੍ਹੇ ਹਾਂ।
ਹਾਂਜੀ, ਹਾਂਜੀ।
ਥੋੜ੍ਹਾ ਦੱਸੋ ਸਰ, ਕਿੰਨੇ ਵਜੇ ਦਾ ਟਾਈਮ ਹੈ ਸਵੇਰੇ?
ਆਪਣਾ ਜੀ ਜਿਹੜਾ ਛੋਟੀ ਈਦਗਾਹ ਇੰਤਜ਼ਾਮੀਆ ਕਮੇਟੀ ਵੱਲੋਂ ਮਸ਼ਵਰੇ ਦੇ ਦੌਰਾਨ ਟਾਈਮ ਰੱਖੇ ਦੀ ਨਮਾਜ਼ ਦਾ 8:45 ਵਜੇ ਦਾ ਟਾਈਮ ਰੱਖਿਆ ਗਿਆ ਜੀ ਸੁਬਾਹ ਨੂੰ। ਔਰ ਪੌਣੇ ਵਜੇ ਇਨਸ਼ਾਅੱਲਾ ਜਮਾਤ ਖੜ੍ਹੀ ਹੋ ਜਾਊਗੀ। ਤਾਂ ਸਾਰੇ ਭਾਈ ਜਿਹੜੇ ਹੈਗੇ ਨੇ, ਮਤਲਬ ਪਹਿਲਾਂ ਪਹੁੰਚਣ ਦੀ ਕੋਸ਼ਿਸ਼ ਕਰਨ, ਅੱਧਾ ਘੰਟਾ, ਪੌਣਾ ਘੰਟਾ ਪਹਿਲਾਂ ਪਹੁੰਚਣ ਦੀ ਕੋਸ਼ਿਸ਼ ਕਰਨ। ਤਾਂ ਇੱਕ ਹੋਰ ਇੱਕ ਜ਼ਰੂਰੀ ਐਲਾਨ ਇਹ ਹੈ ਕਿ ਮਤਲਬ ਆਪਣੇ ਜਨਾਜ਼ਾ ਗਾਹ ਦਾ ਲੈਂਟਰ ਮਾਸ਼ਾਅੱਲਾ ਕੰਪਲੀਟ ਹੋ ਚੁੱਕਿਆ, ਪੌੜੀ ਵੀ ਚੜ੍ਹ ਚੁੱਕੀ ਆ। ਪਿਛਲੇ ਸਾਲ ਕਾਫੀ ਸਾਲਾਂ ਤੋਂ ਦੇਖਦੇ ਆ ਰਹੇ ਹਾਂ ਕਿ ਸੜਕ ਦੇ ਉੱਪਰ ਨਮਾਜ਼ ਪੜ੍ਹੀ ਜਾਂਦੀ ਹੈ, ਕਬਰਸਤਾਨ ਦੇ ਅੰਦਰ ਨਮਾਜ਼ ਪੜ੍ਹੀ ਜਾਂਦੀ ਹੈ। ਤਾਂ ਇਸ ਦਫਾ ਪੌੜੀ ਚੜ੍ਹਾ ਦਿੱਤੀ ਗਈ ਹੈ ਜਨਾਜ਼ਾ ਗਾਹ ਦੇ ਉੱਪਰ। ਤਾਂ ਜਨਾਜ਼ਾ ਗਾਹ ਦੀ ਜਗ੍ਹਾ ਜਿਹੜੀ ਉਹ ਵੀ ਸਾਰੀ ਕਵਰ ਕੀਤੀ ਜਾਵੇ ਔਰ ਮਸਜਿਦ ਦੀ ਜਗ੍ਹਾ ਸਾਰੀ ਉਹ ਵੀ ਕਵਰ ਕੀਤੀ ਜਾਵੇ। ਤਾਂ ਗੁਜ਼ਾਰਿਸ਼ ਆ ਸ਼ਹਿਰ ਨਿਵਾਸੀਆਂ ਨੂੰ ਕਿ ਛੇਤੀ ਤੋਂ ਛੇਤੀ ਆਪਣਾ ਪਹੁੰਚਿਆ ਜਾਵੇ, ਈਦ ਦੀ ਨਮਾਜ਼ ਜਿਹੜੀ ਹੈਗੀ ਹੈ ਕਿ ਅਦਾ ਕੀਤੀ ਜਾਵੇ ਔਰ ਸਹੀ ਸਲਾਮਤ।
ਇਹ ਤਾਂ ਇੱਕ ਜੋ ਮੈਂ ਇਹ ਪੁੱਛੂੰਗਾ ਕਿ ਕਿੰਨਾ ਕੁ ਇੰਤਜ਼ਾਮ ਨੂੰ ਕੀਤਾ ਹੈ, ਮਤਲਬ ਇਸ ਵਾਰ ਈਦ ਦਾ, ਜੋ ਨਮਾਜ਼ੀ ਆਉਣਗੇ, ਈਦ ਪੜ੍ਹਨ ਆਉਣਗੇ, ਮਤਲਬ ਇੰਤਜ਼ਾਮ ਪੂਰਾ ਤੁਹਾਡੇ?
ਦੇਖੋ, ਪਹਿਲਾਂ ਦੇਖੋ ਜਿਹੜੀ ਜਨਾਜ਼ਾ ਗਾਹ ਦੇ ਅੰਦਰ ਸਤਰਾਂ ਬਣਦੀਆਂ ਤੀਆਂ ਜਾਂ ਮਸਜਿਦ ਦੇ ਅੰਦਰ ਸਤਰਾਂ ਬਣਦੀਆਂ ਤੀਆਂ, ਉਸ ਤੋਂ ਜਗ੍ਹਾ ਡਬਲ ਹੋ ਚੁੱਕੀ ਆ ਉੱਪਰ ਨੀਚੇ, ਮਤਲਬ ਜਗ੍ਹਾ ਸਾਰੀ ਕਵਰ ਕਰ ਲਈ। ਜਿੰਨੇ ਜਨਾਜ਼ਾ ਗਾਹ ਦੇ ਵਿੱਚ ਸਫਾਂ ਬਣਦੀਆਂ ਤੀਆਂ, ਉਨੀਆਂ ਉੱਪਰ ਬਣ ਸਕਦੀਆਂ ਨੇ। ਤੇ ਇਹ ਜਿਹੜਾ ਕੀਤਾ ਕਿ ਲੈਂਟਰ ਪਾਉਣ ਤੋਂ ਬਾਅਦ ਪੌੜੀ ਚੜ੍ਹਾਈ ਗਈ ਆ, ਉਹ ਇਹੀ ਸੋਚ ਕੇ ਚੜ੍ਹਾਈ ਗਈ ਆ ਪੌੜੀ ਕਿ ਈਦ ਦੀ ਨਮਾਜ਼ ਔਰ ਮਤਲਬ ਈਦ ਉਲ ਫਿਤਰ ਔਰ ਈਦ ਉਲ ਅਜ਼ਹਾ ਦੀ ਨਮਾਜ਼ ਦੇ ਵਿੱਚ ਜਿਹੜੇ ਲੋਕ ਨਾ ਸੜਕਾਂ 'ਤੇ ਨਮਾਜ਼ ਪੜ੍ਹਦੇ ਸੀ ਜਾਂ ਕਬਰਸਤਾਨ 'ਚ ਨਮਾਜ਼ ਪੜ੍ਹਦੇ ਸੀ, ਉਹ ਇਸ ਕਰਕੇ ਹੀ ਇਹ ਕੰਮ ਕੀਤਾ ਗਿਆ ਕਿ ਨਮਾਜ਼ ਉੱਪਰ ਅਦਾ ਜਾਵੇ ਜਨਾਜ਼ੇ ਗਾਹ ਦੇ ਉੱਪਰ।